ਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਪ੍ਰਮੋਦ ਮਹਾਜਨ।
ਹਾਂਜੀ, ਕੀ ਕੰਮ ਕਰਦੇ ਜੀ?
ਜੀ ਮੈਂ ਬਿਜ਼ਨਸ ਕਰਦਾ ਜੀ, ਤੁਹਾਡੇ ਸਾਹਮਣੇ ਹੀ ਹੈ ਜੀ।
ਹਾਂਜੀ, ਇਹ ਕਿਹੜੇ ਕਿਹੜੀ ਜਗ੍ਹਾ ਜੀ?
ਦਸੂਹਾ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਸਰ, ਜਿਹੜੇ ਵੀਹ ਸੌ ਚੌਵੀ ਦੀਆਂ ਜਿਹੜੀਆਂ ਇਲੈਕਸ਼ਨ ਆ ਰਹੀਆਂ ਨੇ ਉਹਨੂੰ ਦੇਖਦੇ ਹੋਏ?
ਮੈਂ ਇਹੀ ਕਹਿਣਾ ਚਾਹਾਂਗਾ ਜੀ, ਇਲੈਕਸ਼ਨ ਦੇਖੋ ਜੀ, ਜੇ ਪੰਜਾਬ ਦੇ ਹਿਸਾਬ ਨਾਲ ਜਾਈਏ ਤੇ ਇਹਨਾਂ ਦਾ ਹੀ ਠੀਕ ਹੈ ਜੀ, ਜੋ ਚੱਲ ਰਿਹਾ ਜਿਹਨਾਂ ਦਾ ਰਾਜ ਹੈ ਇਸ ਵੇਲੇ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਸਾਰੇ ਹੋ ਚੁੱਕੇ ਅੱਗੇ, ਤੁਹਾਨੂੰ ਪਤਾ ਹੀ ਆ, ਪਹਿਲੇ ਮਤਲਬ ਇੱਥੇ ਰਹਿ ਚੁੱਕੇ ਆ।
ਹਾਂਜੀ,
ਬਾਕੀ ਹੁਣ ਲੋਕਾਂ ਦਾ ਰੁਝਾਨ ਦਾ ਪਤਾ ਨਹੀਂ। ਤੁਸੀਂ ਬਿਜ਼ਨਸ ਲੈਵਲ ਤੇ ਪੁੱਛਿਆ, ਬਿਜ਼ਨਸ ਲੈਵਲ ਤੇ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ ਜੀ, ਵਧੀਆ ਆ ਮਤਲਬ ਸਾਡੇ ਨਾਲ।
ਹਾਂਜੀ। ਕੋਈ ਵਪਾਰੀ ਵਰਗ ਨੂੰ ਜਾਂ ਦੁਕਾਨਦਾਰ ਨੂੰ ਕੋਈ ਸਹੂਲਤ ਸਰਕਾਰ ਵੱਲੋਂ ਨਾ ਮਿਲਦੀ ਹੋਵੇ, ਕਿੱਦਾਂ ਦੀ ਮੰਗ ਕਰਦੇ ਹੋ?
ਨਹੀਂ, ਅਸੀਂ ਤਾਂ ਕੋਈ ਮੰਗ ਨਹੀਂ ਕਰਦੇ ਜੀ, ਅਸੀਂ ਤਾਂ ਇਹੀ ਕਹਿੰਦੇ ਵੀ ਠੀਕ ਠਾਕ ਰਹੀਏ ਅਸੀਂ, ਬਸ ਸਰਕਾਰ ਦਾ ਸਾਡੇ ਉੱਪਰ ਹੱਥ ਰਵੇ, ਹੋਰ ਕੀ ਹੈ ਜੀ।
ਠੀਕ ਹੈ ਜੀ,
ਕਹਿਣ ਦਾ ਮਤਲਬ ਆਸ਼ੀਰਵਾਦ ਉਹਨਾਂ ਦਾ ਰਵੇ।
ਠੀਕ ਹੈ ਜੀ।
ਠੀਕ ਹੈ ਨਾ। ਦੁਕਾਨਦਾਰ ਨੂੰ ਵੱਧ ਤੋਂ ਵੱਧ ਇਹੀ ਹੁੰਦਾ ਜੀ। ਕੋਈ ਸਾਡੀ ਦੇਖੋ, ਹਰ ਅੱਜ ਕੱਲ੍ਹ ਹਰ ਬੰਦੇ ਦੀ ਯੂਨਿਟੀ ਹੈ, ਸਾਡੀ ਵੀ ਇੱਕ ਯੂਨੀਅਨ ਆ।
ਹੂੰ
ਠੀਕ ਹੈ ਜੀ। ਅਤੇ ਅਸੀਂ ਆਪਣੀ ਯੂਨੀਅਨ ਦੇ ਨਾਲ ਜੁੜੇ ਹੋਏ ਹਾਂ।
ਜੀ।
ਸਾਡੀ ਯੂਨੀਅਨ ਬਹੁਤ ਵਧੀਆ ਆ ਔਰ ਸਾਨੂੰ ਕੋਈ ਵੀ ਪ੍ਰੋਬਲਮ ਆਉਂਦੀ, ਸਾਡੀ ਯੂਨੀਅਨ ਹਰ ਵੇਲੇ ਖੜ੍ਹੀ ਹੁੰਦੀ ਹੈ। ਵੈਸੇ ਸਾਨੂੰ ਆਈ ਨਹੀਂ ਪ੍ਰੋਬਲਮ ਕੋਈ।
ਇੱਕ ਅਸੀਂ ਇੱਕ ਇੱਕ ਹੋਰ ਦੁਕਾਨਦਾਰ ਨਾਲ ਸਾਡੀ ਗੱਲਬਾਤ ਹੋਈ ਆ, ਉਹ ਕਹਿੰਦੇ ਕਿ ਸਿਕਿਉਰਿਟੀ ਦੀ ਲੋੜ ਆ, ਸਿਕਿਉਰਿਟੀ ਜਿਹੜੀ ਆ ਉਹ ਉਪਲਬਧ ਚਾਹੀਦੀ ਹੈ।
ਦੇਖੋ ਜੀ, ਸਿਕਿਉਰਿਟੀ ਵਾਸਤੇ ਲੋਕਾਂ ਨੇ ਦੇਖੋ ਕੈਮਰੇ ਲਵਾਏ ਹੋਏ ਆ, ਪਰ ਫਿਰ ਵੀ ਸਿਕਿਉਰਿਟੀ ਦਾ ਦੇਖੋ ਘਰ ਬੈਠਿਆਂ ਵੀ ਮਤਲਬ ਕਿ ਕੁਛ ਵੀ ਹੋ ਸਕਦਾ ਇਨਸਾਨ ਨੂੰ।
ਹੂੰ
ਆਪਣਾ ਆਪਣਾ ਤਾਂ ਬਚਾਅ ਆਪ ਹੀ ਕਰਨਾ ਪੈਂਦਾ ਜੀ, ਸਾਫ਼ ਸੁਥਰੀ ਗੱਲ ਆ। ਅਗਰ ਦੁਕਾਨਦਾਰ ਸਹੀ ਟਾਈਮ ਨਾਲ ਖੋਲ੍ਹਣ ਦੁਕਾਨਾਂ, ਸਹੀ ਟਾਈਮ ਨਾਲ ਚੱਲ ਜਾਣ, ਇਹ ਬੜਾ ਫਰਕ ਪੈਂਦਾ।
ਜੀ।
ਠੀਕ ਹੈ ਨਾ ਜੀ। ਅਤੇ ਇਹ ਤਾਂ ਹੈ ਹੀ ਆ ਜੀ। ਹੁਣ ਇੱਥੇ ਥੋੜ੍ਹੇ ਦਿਨ ਹੋਇਆ, ਬੰਦਾ ਪੈਸੇ ਗਿਣਦਾ ਪਿਆ ਸੀ, ਦਸ ਕੁ ਹਜ਼ਾਰ ਰੁਪਈਆ, ਬੰਦਾ ਇੱਕ ਮੋਟਰਸਾਈਕਲ 'ਤੇ ਆਇਆ, ਉਹ ਖੋਹ ਕੇ ਲੈ ਗਿਆ ਪੈਸੇ, ਜਿੱਦਾਂ ਮਤਲਬ ਉਹਨੇ ਕਿਸੇ ਨੂੰ ਦੇਣੇ ਸੀ ਇੱਥੇ।
ਹੂੰ ਅੱਛਾ।
ਇੱਦਾਂ ਦੇ ਇਹ ਚੀਜ਼ਾਂ ਤਾਂ ਚੱਲਦੀਆਂ ਰਹਿਣੀਆਂ, ਚੱਲਦੀਆਂ ਆਈਆਂ ਜੀ, ਇਹਨੂੰ ਕੌਣ ਰੋਕ ਸਕਦਾ ਜੀ।
ਹੂੰ
ਇਹਦੇ ਬਾਰੇ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ। ਪਿੱਛੇ ਤੁਹਾਨੂੰ ਵੀ ਪਤਾ, ਉਹ ਬੈਂਕ 'ਚੋਂ ਪੰਜਾਹ ਹਜ਼ਾਰ ਰੁਪਈਆ ਜਦੋਂ ਬਜ਼ੁਰਗ ਬੰਦੇ ਦਾ ਨਿਕਲ ਗਿਆ ਸੀ, ਕੋਈ ਅੰਦਰੋਂ ਹੀ ਲੈ ਗਿਆ। ਹੁਣ ਸਿਕਿਉਰਿਟੀ ਪੁਲਿਸ ਵੀ ਇੱਕ ਘਰ ਘਰ ਥੋੜ੍ਹੀ ਦੇਗੀ ਜੀ, ਸਾਡੇ ਆਪਣੇ ਵੀ ਤਾਂ ਫਰਜ਼ ਆ ਕੋਈ ਕਿ ਨਹੀਂ।
ਐਜੂਕੇਸ਼ਨ ਜਾਂ ਹੈਲਥ ਨੂੰ ਲੈ ਕੇ ਕੋਈ ਮੰਗ ਕਰਦੇ ਹੋ?
ਨਹੀਂ, ਵਧੀਆ ਜੀ, ਮੇਰੇ ਹਿਸਾਬ ਨਾਲ ਤਾਂ ਸਭ ਠੀਕ ਹੈ ਜੀ। ਕੋਈ ਮੈਨੂੰ ਤਾਂ ਕੋਈ ਨਜ਼ਰ ਨਹੀਂ ਆਇਆ। ਮੇਰੇ ਕੋਲ ਸਾਰੇ ਸਰਕਾਰੀ ਬੰਦੇ ਹੀ ਆਉਂਦੇ ਆ ਇੱਥੇ, ਮੇਰੇ ਕੋਲ ਐਜੂਕੇਸ਼ਨ ਵਾਲੇ ਵੀ ਆਉਂਦੇ ਆ, ਮੈਡੀਕਲ ਵਾਲੇ ਵੀ ਆਉਂਦੇ ਆ, ਸਾਰੇ ਵਧੀਆ ਜੀ, ਟੋਪ ਆ ਜੀ।
ਠੀਕ ਹੈ ਜੀ। ਜੀ, ਠੀਕ ਹੈ, ਓਕੇ।
ਸਾਡੇ ਮਤਲਬ ਸਾਨੂੰ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਜੀ, ਸਿੱਧੀ ਜਿਹੀ ਗੱਲ ਆ ਜੀ। ਬਾਕੀ ਕੋਈ ਅੱਜ ਤੱਕ ਖੁਸ਼ ਨਹੀਂ ਹੋਇਆ। ਘਰ 'ਚ ਅਗਰ ਮੈਂਬਰ ਹੋਣ ਉਹ ਨਹੀਂ ਖੁਸ਼ ਹੁੰਦੇ ਤੇ ਸਰਕਾਰ ਤਾਂ ਬਹੁਤ ਵੱਡੀ ਚੀਜ਼ ਹੈ ਜੀ, ਸਿੱਧੀ ਜਿਹੀ ਗੱਲ ਆ। ਆਪਾਂ ਤਾਂ ਸਾਫ਼ ਸੁਥਰੀ ਦਿਲ ਦੀਆਂ ਗੱਲਾਂ ਕੀਤੀਆਂ ਜੀ ਸਿੱਧੀਆਂ, ਜੋ ਸਾਡਾ ਮਤਲਬ ਸਹੀ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਇਹ ਆ ਵੀ ਸਾਡੇ MLA ਸਾਹਿਬ ਇੰਨੇ ਵਧੀਆ ਇੱਥੋਂ ਦੇ, ਕਿਤੇ ਵੀ ਕੋਈ ਪ੍ਰੋਗਰਾਮ ਹੋਵੇ ਕਿਸੇ ਤਰ੍ਹਾਂ ਦਾ ਵੀ, ਖੁਸ਼ੀ ਦਾ ਗਮੀ ਦਾ, ਉਹ ਪਹੁੰਚਦੇ ਆ ਔਰ ਸੁਣਦੇ ਵੀ ਹਰ ਇੱਕ ਦੀ ਗੱਲ।
ਹਾਂਜੀ ਹਾਂਜੀ, ਠੀਕ
ਇੱਥੇ ਦੇ MLA ਜਦੋਂ ਦੇ ਲੋਕਲ MLA ਆਏ ਆ, ਸੱਚਾਈ ਜਿਹੜੀ ਆ ਬਹੁਤ ਵਧੀਆ।
ਠੀਕ ਹੈ।
ਸਾਡੇ ਭਾਜੀ ਪੜ੍ਹੇ ਲਿਖੇ ਆ, ਐਡਵੋਕੇਟ ਨੇ, ਸੱਚਾਈ ਆ।